ਭਾਂਜੀ ਡੇਂਗੂ ਹੋਇਆ ਸੀ ਤੇ ਉੱਥੋਂ ਮੈਂ ਲੈ ਕੇ ਗਿਆ ਸਰਸੇ। ਮੈਂ ਇੱਕ ਡੇਂਗੂ ਤੇ ਥੋੜਾ ਜਿਹਾ ਮੈਂ ਇੱਕ ਛੱਕਾ ਲਾਉਣ ਲੱਗਿਆ, ਜਾਨੀ ਕੁੰਡਲੀ ਇਹਦਾ। ਤੋਪ ਮਾਰ ਕੇ ਮੱਛਰ ਦੀ ਮੈਂ ਤੋੜ ਦਿਆਂ ਖੱਬੀ ਟੰਗ, ਉਸ ਸਾਲੇ ਨਿਰਦਈ ਨੇ ਕੀਤੀ ਦੁਨੀਆ ਤੰਗ, ਕੀਤੀ ਦੁਨੀਆ ਤੰਗ। ਡੰਗ ਉਹ ਜਦੋਂ ਵੀ ਮਾਰੇ, ਕਿਸੇ ਨੂੰ ਤੇਈਆ ਤਾਪ, ਕਿਸੇ ਨੂੰ ਡੇਂਗੂ ਚਾੜੇ। ਕੰਨ ਕੋਲੇ ਆ ਬੋਲਦਾ ਜੋ ਸਿੰਗਰ ਪੋਪ, ਕੰਨ ਕੋਲੇ ਆ ਬੋਲਦਾ ਜੋ ਸਿੰਗਰ ਪੋਪ, ਉਹ ਕਹੇ ਅਸਪਾਲ ਇਸ ਲਈ ਕਦ ਬਣਨੀ ਤੋਪ। ਉਹ ਡੇਂਗੂ ਦਾ ਇਹ ਜ਼ਿਕਰ ਹੈ ਕਹਾਣੀ ਦੇ। ਬਿਮਲਾ ਹਰਿਆਣੇ ਦੇ ਇੱਕ ਪਿੰਡ ਵਿੱਚ ਰਹਿੰਦੀ ਹੈ। ਇਸ ਦਾ ਪਤੀ ਕਿਸ਼ਨਾ ਇਸੇ ਹੀ ਪਿੰਡ ਦੇ ਸਕੂਲ ਵਿੱਚ ਚਪੜਾਸੀ ਲੱਗਿਆ ਹੈ। ਬਿਮਲਾ ਦਾ ਪਰਿਵਾਰ ਕਾਫੀ ਹੈ। ਘਰ ਦੇ ਖਰਚ ਦਾ ਭਾਰ ਇਕੱਲੇ ਕਿਸ਼ਨੇ ਤੋਂ ਨਹੀਂ ਸੀ ਉਠਾਇਆ ਜਾਂਦਾ। ਇਸ ਕਰਕੇ ਬਿਮਲਾ ਆਪਣੇ ਪਤੀ ਦਾ ਹੱਥ ਵਟਾਉਣ ਲਈ ਘਰ ਦਾ ਕੰਮ ਕਾਜ ਕਰਕੇ ਅਮੀਰਾਂ ਦੇ ਘਰੀਂ ਜਾ ਕੇ ਪੋਚਾ ਲਾਉਣਾ ਪੋਚਾ ਲਾਉਣ ਦਾ ਕੰਮ ਵੀ ਕਰਦੀ ਹੈ। ਸਭ ਤੋਂ ਨੇੜੇ ਗੁਆਂਢ ਗੁਆਂਢ ਵਿੱਚ ਗੁਰਨਾਮ ਕੌਰ ਦਾ ਘਰ ਆਉਂਦਾ ਹੈ, ਜਿਸ ਦਾ ਘਰ ਵਾਲਾ ਬਲਦੇਵ ਸਿੰਘ ਕਾਫੀ ਧਨੀ, ਚਾਲੀ ਕੁ ਮਣ ਦਾ ਮਾਲਕ ਹੈ। ਬਿਮਲਾ ਇਹਦੇ ਘਰ ਵਿੱਚ ਪੋਚਾ ਲਾਉਣਾ, ਪੀਣ ਕਰਨਾ ਕਈ ਅਕਸਰ ਜਾਇਆ ਕਰਦੀ ਹੈ। ਕਈ ਵਾਰੀ ਕਿਸ਼ਨੇ ਦੀ ਤਨਖਾਹ ਅਜੇ ਆਈ ਨਹੀਂ ਸੀ। ਇੱਕ ਵਾਰੀ ਕਿਸ਼ਨੇ ਦੀ ਤਨਖਾਹ ਅਜੇ ਆਈ ਨਹੀਂ ਸੀ, ਘਰੋਂ ਖਰਚਾ ਪਾਣੀ ਮੁੱਕ ਗਿਆ ਸੀ। ਖਰਚੇ ਦਾ ਵੱਡਾ ਕਾਰਨ ਸੀ ਇਹ ਜਵਾਕਾਂ ਦੀ ਬਿਮਾਰੀ ਤੇ ਕਾਫੀ ਖਰਚ ਹੋ ਜਾਣਾ, ਤੇ ਦੋਨਾਂ ਬੱਕਰੀਆਂ ਦੇ ਸੂਣ ਵਿੱਚ ਵੀ ਕਾਫੀ ਦਿਨ ਪਏ ਸੀ। ਦੁੱਧ ਵੀ ਮੁੱਲ ਦਾ ਲਿਆਉਣਾ। ਹਾਲਤ ਇੱਥੋਂ ਤੱਕ ਹੋ ਗਏ ਸੀ ਕਿ ਦੁਕਾਨ ਵਾਲਿਆਂ ਨੇ ਸੌਦਾ ਉਧਾਰ ਦੇਣੋਂ ਵੀ ਬੰਦ ਕਰ ਦਿੱਤਾ ਸੀ। ਇੱਕ ਦਿਨ ਅਚਾਨਕ ਬਿਮਲਾ ਦੇ ਘਰ ਇਹਦੇ ਭੈਣ ਭਣੋਈਆ ਆ ਗਏ। ਇਹਦੇ ਘਰ ਨਾ ਹੀ ਦੁੱਧ ਸੀ ਤੇ ਨਾ ਹੀ ਜੇਬ 'ਚ ਪੈਸੇ। ਦੁੱਧ ਹੱਟੀ ਤੋਂ ਲਿਆਉਣ ਵਾਸਤੇ ਪੈਸੇ ਇਸ ਲਈ ਮਹਿਮਾਨਾਂ ਦੀ ਮੇਜ਼ਬਾਨੀ ਲਈ ਗੜਵੀ ਲੈ ਕੇ ਗੁਆਂਢਣ ਗੁਰਨਾਮ ਕੌਰ ਕੋਲੇ ਕੋਠੀ ਵਿੱਚ ਗਈ। ਗੁਰਨਾਮ ਕੌਰ ਨੇ ਦੁੱਧ ਤੋਂ ਸਾਫ਼ ਇਨਕਾਰ ਕਰ ਦਿੱਤਾ। ਗੁਰਨਾਮ ਕੌਰ ਕੋਈ ਸਖੀ ਸੁਭਾਅ ਨਹੀਂ ਸੀ ਐ, ਪਰ ਬਿਮਲਾ ਦੇ ਦਿਮਾਗ ਵਿੱਚ ਇਹ ਸੀ ਕਿ ਇਹਦੇ ਘਰੋਂ ਦੁੱਧ ਕਦੇ ਮੁੱਕ ਨਹੀਂ ਸੀ ਸਕਦਾ। ਉਹ ਵੇਖ ਰਹੀ ਸੀ ਉਹ ਵੇਖ ਰਹੀ ਸੀ ਕਿ ਇਹਨਾਂ ਦੇ ਕੁੱਤਿਆਂ ਬਿੱਲੀਆਂ ਦੇ ਮੂਹਰੇ ਦੁੱਧ ਵਾਧੂ ਪਿਆ ਹੈ। ਹੁਣ ਉਹ ਨਿਰਾਸ਼ ਹੋ ਕੇ ਘਰ ਵਾਪਸ ਗਈ। ਉਹਦੇ ਵੱਡੇ ਲੜਕੇ ਰਾਮੂ ਨੇ ਕਿਹਾ, ਮੰਮੀ ਮੰਮੀ, ਮੈਂ ਦੁੱਧ ਲਿਆਇਆ ਸੀ ਮੇਰੇ ਕਲਾਸ ਫੈਲੋ ਪ੍ਰਕਾਸ਼ ਕੌਰ ਦੇ ਘਰੋਂ, ਜਿਹੜਾ ਮੇਰੇ ਕਲਾਸ ਫੈਲੋ ਪ੍ਰਕਾਸ਼ ਦੇ ਘਰੋਂ, ਜਿਹੜਾ ਜੱਗੇ ਦੋਧੀ ਦਾ ਲੜਕਾ ਹੈ। ਕੋਈ ਵੀਹ ਪੱਚੀ ਦਿਨਾਂ ਬਾਅਦ ਗੁਆਂਢਣ ਗੁਰਨਾਮ ਕੌਰ ਨੂੰ ਡੇਂਗੂ ਬੁਖਾਰ ਹੋ ਗਿਆ। ਉਹਨੂੰ ਸ਼ਹਿਰ ਦੇ ਕਿਸੇ ਵੱਡੇ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ। ਉਸ ਦੀ ਹਾਲਤ ਬਹੁਤ ਨਾਜ਼ੁਕ ਹੋ ਗਈ ਸੀ। ਇੱਥੋਂ ਤੱਕ ਉਹਦੀ ਇੱਕ ਬਿਮਾਰੀ ਕਾਰਨ ਪਲੇਟਲੈਟਸ ਸੈੱਲ ਬਹੁਤ ਘਟ ਗਏ ਸੀ ਅਤੇ ਉਸ ਨੂੰ ਪੀਣ ਲਈ ਬੱਕਰੀ ਦਾ ਦੁੱਧ ਜ਼ਰੂਰੀ ਦੱਸਿਆ ਗਿਆ। ਕੁਦਰਤੀ ਇਸ ਦਿਨ ਦੁੱਧ ਵੀ ਕਿਸੇ ਕੰਟੀਨ ਤੋਂ ਨਾ ਪ੍ਰਾਪਤ ਹੋਇਆ। ਗੁਰਨਾਮ ਕੌਰ ਦਾ ਵੱਡਾ ਲੜਕਾ ਗੁਰਦੇਵ ਖਾਲੀ ਹੀ ਵਾਪਸ ਆਇਆ।
ਕਮਰੇ ਵਿੱਚ ਪਹੁੰਚਿਆ ਤੇ ਕਹਿਣ ਲੱਗਾ, ਬੇਬੇ, ਜੇ ਕਹੇ ਤਾਂ ਮੈਂ ਆਪਣੀ ਗੱਡੀ ਤੇ ਜਾ ਕੇ ਆਪਣੇ ਪਿੰਡ ਗੁਆਂਢ ਗੁਆਂਢ ਬਿਮਲਾ ਦੀਆਂ ਬੱਕਰੀਆਂ ਸੂਈਆਂ ਨੂੰ ਉੱਥੋਂ ਲੈ ਆਵਾਂ। ਬੇਬੇ, ਤੂੰ ਫਿਕਰ ਨਾ ਕਰ, ਮੈਂ ਹੁਣੇ ਜਾਣਾ ਹੈ। ਇੰਨੀ ਗੱਲ ਕਹਿ ਹੀ ਰਿਹਾ ਸੀ ਕਿ ਬਿਮਲਾ ਦੇ ਹੱਥ ਵਿੱਚ ਬਿਮਲਾ ਦੇ ਹੱਥ ਵਿੱਚ ਬੱਕਰੀ ਦੇ ਦੁੱਧ ਦਾ ਡੋਲਾ ਭਰਿਆ ਡੋਲ ਭਰਿਆ ਕਮਰੇ ਦੇ ਬੂਹੇ ਅੱਗੇ ਖੜੀ ਕਹਿ ਕਹਿ ਰਹੀ ਸੀ, "मुझे किसी से पता लगा कि सरदारनी को डेंगू बुखार हो गया। मैं सुना था डेंगू के लिए बकरी का दूध अच्छा होता है।" ਗੁਰਨਾਮ ਕੌਰ ਇੱਕ ਟੱਕ ਦੇਖ ਰਹੀ।